ਹਾਂਜੀ ਬਾਈ ਜੀ, ਕੀ ਹਾਲ ਆ ਬਾਈ ਜੀ ਸਾਰਿਆਂ ਦਾ? ਤੇ ਬਾਈ ਜੀ, ਅੱਜ ਆਪਣੇ ਕੋਲ ਆਇਆ ਸਵਰਾਜ ਸੱਤ ਸੌ ਚੌਵੀ, ਬਾਰਾਂ ਸੱਤ ਤੇ ਤਿੰਨ ਫੁੱਟ ਉੱਚਾ ਟਰਾਲਾ, ਮਿੱਟੀ ਦਾ ਭਰਤਾ ਫੁੱਲ ਲਾਤੀ ਟੀਸੀ। ਤੇ ਆਪਾਂ ਇਹਨੂੰ ਇਦਾਂ ਹੀ ਕੱਢਣਾ ਅੱਜ, ਇਹਨੂੰ ਟੋਚਣ ਵੀ ਨਹੀਂ ਪਾਉਣਾਗਾ, ਨਾ ਮਗਰੋਂ ਮਸ਼ੀਨ ਨਾਲ ਧੱਕਾ ਲਾਉਣਾ, ਨਾ ਬਾਗਟ ਲਾਉਣੀ, ਨਾ ਲੋਡਰ ਲਾਉਣਾ, ਇਦਾਂ ਹੀ ਕੱਢਾਂਗੇ। ਤੁਸੀਂ ਟਾਇਰ ਆਪ ਵੇਖ ਲਓ ਵੀ ਟਾਇਰ ਜਮਾਂ ਗੰਜੇ ਆ, ਪੰਜ ਸੱਤ ਪੈਸੇ ਗੁੱਡੀ ਹੈ ਨਹੀਂ, ਤੇ ਫਿਰ ਵੀ ਕਿੰਨੀ ਜ਼ਿਆਦਾ ਅੱਗ ਆ ਟਰੈਕਟਰ 'ਚ। ਮੈਂ ਨਾ ਵੀ ਗੱਲਾਂ ਹੀ ਛੱਡ ਦੇ ਬਾਈ ਯਾਰ, ਪੂਰਾ ਨਹੀਂ ਪ੍ਰਵਾਹ ਸਮਝਦਾ ਕਿ ਐਡਾ ਤਗੜਾ ਟਰਾਲਾ ਪਾਈ ਫਿਰਦਾ ਤੇ ਹਾਰਸ ਪਾਵਰ ਸਾਰਾ ਚੌਵੀ ਹੈ। ਖਾਸ ਕਰਕੇ ਬਈ ਸਵਰਾਜ ਤੇ ਇੱਕ ਆਸ਼ਾ ਇੱਕ ਸਿਲੰਡਰ, ਇਹ ਤਾਂ ਬਈ ਕਿਤੇ ਵੀ ਮੈਂ ਨਹੀਂ ਵੇਖੇ ਗਏ ਇੱਥੇ ਟਰੈਕਟਰ ਖੁੱਭਦੇ। ਜਦੋਂ ਤੋਂ ਅਸੀਂ ਇਹ ਮਿੱਟੀ ਦਾ ਕੰਮ ਕਰਦੇ ਹਾਂ, ਇਹ ਜਿੰਨਾ ਮਰਜ਼ੀ ਬਹਿ ਜੇ ਪੱਟ ਹੀ ਜਾਂਦਾ। ਆ ਇੱਕ ਦਿਨ ਅੱਗੇ ਰੀਲ ਪਾਈ ਸੀ ਚੁਤਾਲੀ ਦੀ, ਉਹਨੂੰ ਆਪਾਂ ਮਗਰੋਂ ਧੱਕਾ ਤਾਂ ਲਾਇਆ ਸੀਗਾ ਕਿਉਂਕਿ ਉਹਦੀ ਹੁੱਕ ਦੇ ਨਟ ਪੱਟੇ ਗਏ ਸੀਗੇ। ਤੇ ਬਾਈ ਜੀ, ਇਹ ਇਦਾਂ ਹੀ ਕੱਢਾਂਗੇ, ਭਾਵੇਂ ਜਿੰਨਾ ਮਰਜ਼ੀ ਟਾਈਮ ਲੱਗ ਜੇ, ਜਿੰਨਾ ਮਰਜ਼ੀ ਟਰੈਕਟਰ ਦਾ ਜ਼ੋਰ ਲੱਗੀ ਜਾਵੇ, ਹੁੱਕ ਟੁੱਟ ਜੇ, ਕੁਛ ਹੋ ਜੇ, ਇਹਨੂੰ ਕੱਢਣਾ ਐਂ ਹੀ ਹੈ, ਭਾਵੇਂ ਕਿੰਨਾ ਮਰਜ਼ੀ ਨੁਕਸਾਨ ਹੋ ਜੇ, ਤੇ ਕੱਢ ਕੇ ਤੁਹਾਨੂੰ ਐਂ ਹੀ ਵਿਖਾਵਾਂਗੇ। ਤੇ ਬਾਈ ਜੀ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸਾਡੇ ਚੈਨਲ ਪੇਜ ਨੂੰ ਫੋਲੋ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਵਿਖਾਵਾਂਗੇ। ਜੇ ਕਿਸੇ ਵੀਰ ਨੇ ਆਪਦੀ ਵੀ ਵੀਡੀਓ ਪਵਾਉਣੀ ਹੈ ਤੇ ਆਪਣਾ ਨੰਬਰ ਹੈਗਾ ਪਚਾਸੀ ਸੱਤ ਬਿਆਲੀ ਟ੍ਰਿਪਲ ਜ਼ੀਰੋ ਵੀਹ, ਇਹਦੇ ਤੇ ਵੀਡੀਓ ਬਣਾ ਕੇ ਘੱਲ ਦਿਓ, ਆਪਦਾ ਨਾਂ ਲਿਖ ਕੇ, ਤੁਹਾਡੇ ਨਾਂ ਦੀ ਵੀਡੀਓ ਜ਼ਰੂਰ ਪਾਵਾਂਗੇ। ਤੇ ਜਾਂ ਕੋਈ ਟਰੈਕਟਰ ਦਾ ਐਵੇਂ ਖੁੱਬੇ ਦੀ ਜਾਂ ਕਿਸੇ ਨੇ ਵੇਚਣਾ ਕਰਨਾ ਕੋਈ ਸੰਦ, ਕਿਸੇ ਤਰ੍ਹਾਂ ਦੀ ਵੀ ਹੋਵੇ ਵੀਡੀਓ, ਬਗੈਰ ਪੈਸੇ ਲਿਆਂ ਤੋਂ ਤੁਹਾਡੀ ਵੀਡੀਓ ਜ਼ਰੂਰ ਪਾਵਾਂਗੇ। ਪਰ ਤੁਹਾਡੇ ਸਾਥ ਦੀ ਜ਼ਰੂਰ ਲੋੜ ਹੈ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਿਓ ਬਾਈ ਜੀ, ਇਸ ਕਰਕੇ ਸਾਡਾ ਜ਼ਿਆਦਾ ਮਨ ਕਰੇ ਵੀਡੀਓ ਬਣਾਉਣ ਨੂੰ। ਆਹ ਵੇਖ ਲਓ ਬਾਈ ਜੀ, ਟਰੈਕਟਰ ਘੱਟੋ ਘੱਟ ਤਿੰਨ ਚਾਰ ਕਰਮਾਂ ਤਾਂ ਲੈ ਆਇਆ, ਬਸ ਹੁਣ ਰਹਿ ਗਿਆ ਬਸ ਥੋੜ੍ਹਾ ਜਿਹਾ ਕੰਮ। ਉਹ ਵੀ ਇਹਦੀ ਬਾਹਰਲੀ ਬ੍ਰੇਕ ਵੀ ਨਹੀਂ ਕੰਮ ਕਰਦੀ, ਟਰੈਕਟਰ ਪੱਲੇ ਮਸ਼ੀਨ ਵਾਲ ਨੂੰ ਤਾਂ ਵੜੀ ਜਾਂਦਾ, ਨਹੀਂ ਤਾਂ ਹੁਣ ਤੱਕ ਕਦੋਂ ਦਾ ਨਿਕਲ ਜਾਣਾ ਸੀ ਟਰੈਕਟਰ। ਮੈਂ ਨਾ ਬਾਈ ਯਾਰ ਨਾ ਵਾਕਈ ਸਵਰਾਜ ਨੇ ਪਤਾ ਨਹੀਂ ਕੀ ਪਾਇਆ ਆ ਨਾ, ਮੈਂ ਨਾ ਆਹ ਹਾਈ ਚ ਆ, ਨਾਲੇ ਬੈਕ ਵੀ ਹਾਈ 'ਚ ਧੱਕੀ ਜਾਂਦਾ ਤੇ ਪਹਿਲੇ ਹਾਈ 'ਚ ਹੀ ਗਾਂਹ ਆਉਂਦਾ ਪਿਆ, ਤਾਂ ਅੱਗਾ ਘੱਟ ਚੱਕਦਾ, ਲੋ 'ਚ ਜਦੋਂ ਕਰ ਦਿੰਦੇ ਤਾਂ ਅੱਗਾ ਜ਼ਿਆਦਾ ਚੱਕਦਾ। ਮੈਂ ਨਾ ਬਾਈ ਜੀ, ਸਿਰਾ ਟਰੈਕਟਰ ਆ ਯਾਰ। ਇਹ ਤਿੰਨ ਚਾਰ ਟਰੈਕਟਰ ਹੋ ਗਏ, ਆਸ਼ੇ ਹੋ ਗਏ, ਸੋਨਾਲੀਕਾ ਹੋ ਗਏ, ਜੌਂਡੀਅਰ ਹੋ ਗਏ, ਸਵਰਾਜ ਹੋ ਗਏ, ਇਹਨਾਂ ਨੂੰ ਕੋਈ ਛੇਤੀ ਟਰੈਕਟਰ ਹੱਥ ਨਹੀਂ ਪਾਉਂਦਾ ਗਾ ਬਾਈ ਯਾਰ। ਆਹ ਵੇਖ ਲਓ, ਆ ਗਿਆ ਨਾ ਬਾਹਰ। ਬਾਈ ਜੀ, ਜਰੂਰ ਲਾਈਕ, ਕਮੈਂਟ, ਫੋਲੋ।